ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਜੀ ਪੰਜਾਬ ਦੇ ਮੌਸਮ ਦੇ ਹਾਲਾਤ। ਅੱਜ ਦੁਪਹਿਰ ਤੋਂ ਲੈ ਕੇ ਲਗਭਗ ਸ਼ਾਮ ਦੇ ਮੌਸਮ ਦੀ ਗੱਲ ਕਰਾਂਗੇ ਤੇ ਤਾਜ਼ਾ ਸੈਟਲਾਈਟ ਇਮੇਜ ਦੇਖਾਂਗੇ। ਗੱਲ ਕੀਤੀ ਜਾਵੇ ਤਾਂ ਸੈਟਲਾਈਟ ਇਮੇਜ 'ਚ ਕਲੀਅਰ ਹੋ ਰਿਹਾ ਕਿ ਹਲਕੇ ਦਰਮਿਆਨੇ ਬੱਦਲੀ ਸਿਸਟਮ ਪੰਜਾਬ ਵੱਲ ਕੂਚ ਕਰ ਰਹੇ ਨੇ, ਕਿਉਂਕਿ ਪੰਜਾਬ ਦੇ ਵਿੱਚ ਹਵਾ ਦਾ ਰੁੱਖ ਫਿਲਹਾਲ ਪੂਰਬ ਦਿਸ਼ਾ ਤੋਂ ਹੈ। ਪੱਛਮੀ ਦਿਸ਼ਾ ਥੋੜ੍ਹੀ ਬਹੁਤੀ ਹਵਾ ਚੱਲ ਰਹੀ ਹੈ, ਜਿਸ ਦੇ ਕਾਰਨ ਇਹ ਸਿਸਟਮ ਇੰਨੀ ਜਲਦੀ ਪੰਜਾਬ ਵਿੱਚ ਪੁੱਜਦੇ ਦਿਖਾਈ ਨਹੀਂ ਦੇ ਰਹੇ। ਸਵੇਰ ਵੇਲੇ ਤੱਕ ਇਹ ਸਿਸਟਮ ਪੰਜਾਬ ਵਿੱਚ ਪਹੁੰਚਣਗੇ। ਫਿਲਹਾਲ ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ ਇਹਨਾਂ ਵਿੱਚ ਇਹਨਾਂ ਬੱਦਲਵਾਈ ਸਿਸਟਮ ਦਾ ਅਸਰ ਹੋਣਾ ਸ਼ੁਰੂ ਹੋ ਚੁੱਕਿਆ ਹੈ। ਹਲਕੀ ਦਰਮਿਆਨੀ ਬੱਦਲਵਾਈ ਹੀ ਹੈ, ਪਰ ਫਿਲਹਾਲ ਮੀਂਹ ਦੇ ਅਸਰ ਰਾਤ ਵੇਲੇ ਤੱਕ ਨਾ ਮਾਤਰ ਦੇ ਬਰਾਬਰ ਨੇ। ਤਾਪਮਾਨ ਦੇ ਵਿੱਚ ਗਿਰਾਵਟ ਆ ਸਕਦੀ ਹੈ, ਕਿਉਂਕਿ ਇਹਨਾਂ ਬੱਦਲੀ ਸਿਸਟਮ ਦੇ ਵਿੱਚ ਹਲਕੀ ਦਰਮਿਆਨੀ ਕਿਣਮਣ ਕਣੀ ਕਰਨ ਦੀ ਸਮਰੱਥਾ ਹੈ ਤੇ ਇਹ ਸਿਸਟਮ ਪੰਜਾਬ ਦੇ ਵਿੱਚ ਉੱਤਰੀ ਭਾਗ ਦੇ ਵਿੱਚ ਖਾਸ ਤੌਰ ਤੇ ਮਾਝੇ ਦੀ ਬੈਲਟ ਅਤੇ ਮਾਲਵੇ ਤੋਂ ਉੱਪਰ ਅਤੇ ਦੁਆਬੇ ਦੇ ਉੱਤਰੀ ਪਾਸੇ, ਯਾਨੀ ਕਿ ਖਾਸ ਤੌਰ ਤੇ ਉੱਤਰੀ ਪੰਜਾਬ ਦੇ ਵਿੱਚ ਇਹ ਕੂਚ ਕਰਨ ਦੀ ਸਮਰੱਥਾ ਸਵੇਰ ਦੇ ਵੇਲੇ ਰੱਖਦੇ ਨੇ। ਗੱਲ ਕੀਤੀ ਜਾਵੇ ਤਾਪਮਾਨ ਦੀ, ਅੱਜ ਦੁਪਹਿਰ ਦੇ ਵੇਲੇ ਚੰਗੀ ਧੁੱਪ ਲੱਗੀ ਹੈ, ਪਰ ਤਾਪਮਾਨ ਜਿਹੜਾ ਹੈ ਉਹ ਸਾਨੂੰ ਬਾਈ ਤੇਈ ਡਿਗਰੀ ਤੱਕ ਹੀ ਬਣਿਆ ਹੋਇਆ ਦਿਖਾਈ ਦੇ ਰਿਹਾ ਹੈ। ਧੁੰਦਲਾ ਜਿਹਾ ਮਾਹੌਲ ਪੰਜਾਬ ਦੇ ਵਿੱਚ ਬਣਿਆ ਹੋਇਆ, ਜੋ ਕਿ ਸਾਨੂੰ ਸਰਦੀਆਂ ਵਿੱਚ ਅਕਸਰ ਦੇਖਣ ਨੂੰ ਮਿਲਦਾ, ਤੇ ਸ਼ਾਮ ਵੇਲੇ ਤੱਕ ਇਸੇ ਤਰੀਕੇ ਨਾਲ ਮਾਹੌਲ ਬਣਿਆ ਰਹੇਗਾ। ਸ਼ਾਮ ਪੰਜ ਸੱਤ ਵਜੇ ਦੇ ਕਰੀਬ ਲਗਭਗ ਤਾਪਮਾਨ ਗਿਰਨੇ ਸ਼ੁਰੂ ਹੋਣਗੇ ਤੇ ਸ਼ਾਮ ਲਗਭਗ ਸੱਤ ਵਜੇ ਦੇ ਕਰੀਬ ਤਾਪਮਾਨ ਜਿਹੜਾ ਉਹ ਅਠਾਰਾਂ ਡਿਗਰੀ ਵੀਹ ਡਿਗਰੀ ਦੇ ਵਿਚਕਾਰ ਬਣਦਾ ਹੋਇਆ ਦਿਖਾਈ ਦੇਵੇਗਾ। ਓਵਰਆਲ ਗੱਲ ਕੀਤੀ ਜਾਵੇ ਤਾਂ ਮੌਸਮ ਸਾਫ਼ ਹੈ, ਕਿਸੇ ਤਰੀਕੇ ਦੀ ਵੀ ਕੋਈ ਹਲਚਲ ਮੌਸਮ ਦੇ ਵਿੱਚ ਦਿਖਾਈ ਨਹੀਂ ਦੇ ਰਹੀ। ਇਸ ਤੋਂ ਇਲਾਵਾ ਕਿਸੇ ਤਰੀਕੇ ਦਾ ਮੀਂਹ ਦਾ ਸੰਭਾਵਨਾ ਆਉਂਦੇ ਚਾਰ ਪੰਜ ਘੰਟੇ ਵਿੱਚ ਨਾ ਮਾਤਰ ਦੇ ਬਰਾਬਰ ਹੀ ਹੈ। ਬਾਕੀ ਅਗਲੀ ਸੀਰੀਜ਼ ਦੇ ਵਿੱਚ ਅਸੀਂ ਦਸੰਬਰ ਮਹੀਨੇ ਦੀ ਅਪਡੇਟ ਲੈ ਕੇ ਜਲਦ ਹਾਜ਼ਰ ਹੋਵਾਂਗੇ। ਉਦੋਂ ਤੱਕ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ, ਤੁਸੀਂ ਜਾਣਕਾਰੀ ਲੈ ਕੇ ਲਾਹੇਵੰਦ ਹੋ ਸਕੋ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ, ਬਣੇ ਰਹੋ ਚੈਨਲ ਵੈਦਰ ਅਪਡੇਟਸ ਤੇ।